ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਪਹਿਲਾਂ ਤਾਂ ਮਾਫੀ ਚਾਹੁੰਦੇ ਆ, ਹੱਥ ਜੋੜ ਕੇ ਮਾਫੀ ਮੰਗਦੇ ਆ ਵੀ ਇਹ Kabaddi ਦਾ ਕਰਕੇ ਤੁਹਾਨੂੰ ਹਰ ਸਾਲ ਖੱਜਲ ਹੋਣਾ ਪੈਂਦਾ, ਮਾਫੀ ਮੰਗਦੇ ਆ। ਪਹਿਲੇ ਦਿਨ ਵੀ ਚੱਕਰ ਪਿਆ, ਦੂਜੇ ਦਿਨ ਵੀ ਪਿਆ, ਅੱਜ ਵੀ ਪੈ ਰਿਹਾ। ਆ ਦੋ ਪਲੇਅਰਾਂ ਦਾ ਰੌਲਾ ਦਰਸ਼ਕ ਵੀਰੋ, ਗੱਲ ਇਹ ਹੈ ਬਈ ਤਿੰਨ ਕਲੱਬਾਂ, ਕਿਉਂਕਿ ਆਪਾਂ ਕਿਸੇ ਦਾ ਪੱਖਪਾਤ ਨਹੀਂ ਕਰਨਾ, ਸਾਨੂੰ ਸਾਰੇ ਇੱਕੋ ਜਿਹੇ ਆ। ਜਦੋਂ ਆ ਗਰਾਊਂਡ ਦੇ ਅੰਦਰ ਆ ਜਾਂਦੇ ਆ, ਮੈਂ ਕੋਈ ਵੀ ਆ, ਭਾਵੇਂ ਮੇਰਾ ਪਿਓ ਵੀ ਕਿਉਂ ਨਾ ਹੋਵੇ, ਮੈਂ ਜਿਹੜੀ ਗੱਲ ਹੈ ਉਹ ਸੱਚੀ ਕਰਨੀ ਹੈ, ਜਿਹੜੀ ਵੀ ਗੱਲ ਹੈ। ਇਹ ਪਲੇਅਰ ਆਖ ਰਹੇ ਆ, ਇਹਨਾਂ ਤੇ ਲੱਗ ਰਿਹਾ ਇਲਜ਼ਾਮ ਬਈ ਇਹਨਾਂ ਨੇ ਤਿੰਨਾਂ ਕਲੱਬਾਂ ਤੋਂ ਜਿਹੜੇ ਪੈਸੇ ਲਏ ਆ, ਤਿੰਨਾਂ ਕਲੱਬਾਂ ਨੂੰ ਹਾਂ ਕੀਤੀ ਹੈ ਵੀ ਅਸੀਂ ਤੁਹਾਡੇ ਵੱਲ ਵੀ ਖੇਡਾਂਗੇ, ਅਸੀਂ ਤੁਹਾਡੇ ਵੱਲ ਵੀ ਖੇਡਾਂਗੇ, ਅਸੀਂ ਤੁਹਾਡੇ ਵੱਲ ਵੀ ਖੇਡਾਂਗੇ। ਵੀਡੀਓ ਹਾਂ, ਇਹ ਉਹ ਕਹਿ ਰਹੀਆਂ, ਕਲੱਬਾਂ ਕਹਿ ਰਹੀਆਂ ਵੀ ਸਾਨੂੰ ਹਾਂ ਹੋਈ ਹੈ ਬਈ ਸਾਡੇ ਵੱਲ ਵੀ ਖੇਡਣਗੇ, ਸਾਡੇ ਵੱਲ ਵੀ ਖੇਡਣਗੇ, ਸਾਡੇ ਵੱਲ ਵੀ ਖੇਡਣਗੇ। ਬ੍ਰਹਿਮਿਕ ਦੀ ਟੀਮ ਵਾਲੇ ਤੇ ਸ਼ੇਰੇ ਪੰਜਾਬ ਕੈਨਬਰਾ ਵਾਲਿਆਂ ਦਾ ਸੀਗਾ ਵੀ ਉਹਨਾਂ ਵੱਲੋਂ ਖੇਲਣਗੇ। ਇਹ ਪਲੇਅਰ ਮੇਰੇ ਕੋਲ ਖੜੇ ਆ, ਇਹ ਕਹਿੰਦੇ ਬਾਈ ਸਾਡੇ ਖਾਤੇ ਦੇ ਵਿੱਚ $1 ਵੀ ਸਾਡੇ ਖਾਤੇ ਦੇ ਵਿੱਚ ਆਇਆ ਹੋਵੇ, ਸਾਡੇ ਨਾਲ ਗੱਲ ਹੋਈ ਹੋਵੇ ਤੇ ਅਸੀਂ ਦੇਣਦਾਰ ਆਂ। ਆਪਾਂ ਇਕੱਠਿਆਂ ਨੇ ਰਹਿਣਾ ਇੱਥੇ, ਸਾਰਿਆਂ ਨੇ ਇੱਕੋ ਭਾਈਚਾਰਾ। ਮੇਰੀ ਬੇਨਤੀ ਹੈ, ਦੇਖੋ ਜੇ ਇੱਥੋਂ ਆਪਾਂ ਹੱਥੋਂ ਪਾਈ ਹੋ ਕੇ ਚੱਲ ਗਏ, ਗਾਂਹ ਜਾ ਕੇ ਵੀ ਹੱਥੋਂ ਪਾਈ ਹੋਣਾ। ਜਿਹੜੇ ਮਸਲੇ ਪਿਆਰ ਨਾਲ ਨਿਬੜ ਜਾਣ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਮੈਂ ਬੇਨਤੀ ਕਰਦਾ, ਜੇ ਇੱਕ ਇੱਕ ਬੰਦਾ ਉਹਨਾਂ ਕਲੱਬਾਂ ਦਾ ਆਉਣਾ ਚਾਹੁੰਦਾ ਉਹ ਆਪਣੇ ਪ੍ਰੂਫ ਲੈ ਆਵੇ, ਇਹ ਆਪਣੇ ਪ੍ਰੂਫ ਦਿਖਾ ਦੇਣਗੇ। ਆਪਾਂ ਗੱਲ ਕਲੀਅਰ ਕਰੀਏ ਯਾਰ, ਰੌਲਾ ਕਿਹੜੀ ਗੱਲ ਦਾ? ਇੱਕ ਇੱਕ ਬੰਦਾ, ਜ਼ਿਆਦਾ ਨਹੀਂ ਆਉਣੇ। ਉਹ ਵੀ ਮੇਰੇ ਭਰਾ ਨੇ, ਇਹ ਵੀ ਮੇਰੇ ਭਰਾ ਨੇ, ਤਿੰਨੇ ਫੈਡਰੇਸ਼ਨਾਂ ਮੇਰੀਆਂ ਮੇਰੇ ਵੀਰੋ, ਮੈਂ ਇਹਨਾਂ ਨਾਲ ਬੋਲਦਾ ਰਿਹਾ। ਮੈਂ ਜੇ ਕਿਸੇ ਦਾ ਪੱਖ ਪੂਰਾ ਇੱਥੇ ਗਰਾਊਂਡ ਦੇ ਵਿੱਚ ਮੈਨੂੰ ਅਗਲਾ ਸਾਹ ਨਾ ਆਵੇ, ਮੈਂ ਸਹੁੰ ਖਾਨਾ ਵਾਹਿਗੁਰੂ ਦੀ ਜੇ ਮੈਂ ਕਿਸੇ ਦਾ ਵੀ ਪੱਖ ਲਵਾਂ। ਮੈਂ ਬੇਨਤੀ ਕਰਦਾ ਆ ਮੇਰਾ ਬੋਲ ਅਗਲਾ ਆਵੇ ਨਾ ਮੂੰਹ ਚੋਂ। ਮੈਂ ਬੇਨਤੀ ਕਰਦਾ ਤਿੰਨਾਂ ਟੀਮਾਂ ਜਿਹੜੀਆਂ ਨੇ, ਦੋ ਜਾਂ ਤਿੰਨਾਂ ਨੇ ਉਹ ਕਹਿ ਰਹੀਆਂ, ਉਹ ਕਿਰਪਾ ਕਰਕੇ ਮੈਂ ਬੇਨਤੀ ਕਰਦਾ ਕੈਨਬਰਾ ਵਾਲੇ ਵੀਰਾਂ ਨੂੰ ਤੇ ਬ੍ਰਿਮਕ ਦੀ ਟੀਮ ਦਾ ਇੱਕ ਬੰਦਾ ਤੇ ਕਿੰਗਸ ਵਾਲੇ, ਤਿੰਨਾਂ ਟੀਮਾਂ ਦਾ ਇੱਕ ਇੱਕ ਸਾਡਾ ਵੀਰ ਗਰਾਊਂਡ 'ਚ ਆ ਜੇ। ਸਿਰਫ ਇੱਕ ਇੱਕ ਵੀਰ ਗਰਾਊਂਡ 'ਚ ਨਹੀਂ ਆਉਣਾ। ਵਧੀਆ ਜੀ, ਹੁਣ ਇਹ ਕਲੀਅਰ ਹੋ ਜੇ ਵਧੀਆ। ਬਾਅਦ ਦੇ ਵਿੱਚ ਐਵੇਂ ਇੱਥੇ ਆ ਕੇ ਕੋਈ, ਮੈਂ ਤਾਂ ਸਿੱਧਾ ਕਹਿਣਾ ਯਾਰ, ਹੁਣ ਤਾਂ Kabaddi ਦਾ ਆਹ ਹਾਲ ਹੋ ਗਿਆ ਵੀ ਹੈਲਮਟ ਪਾ ਕੇ ਆਉਣ ਵਾਲੀ ਗੱਲ ਹੋਈ ਪਈ ਆ। ਮੇਰੀ ਗੱਲ ਸੁਣੋ ਯਾਰ, ਇਹ ਪਿਆਰ ਨਾਲ ਰਹਿਣਾ, ਚਾਰ ਆਪਾਂ ਭਾਈਚਾਰੇ ਦੇ ਲੋਕ ਆ, ਛੋਟੇ ਜਿਹੇ ਸੱਜਣਾ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਹੜਾ ਸਾਡੇ ਤੇ ਕੱਲ੍ਹ ਇਲਜ਼ਾਮ ਲੱਗਾ।
ਕੱਲ ਤੁਸੀਂ ਸਾਰਿਆਂ ਨੇ, ਮੈਨੂੰ ਨਹੀਂ ਪਤਾ ਕਿੰਨਿਆਂ ਕੁ ਨੇ ਵੀਡੀਓ ਦੇਖੀ, ਕਿੰਨਿਆਂ ਕੁ ਨੇ ਨਹੀਂ ਵੀਡੀਓ ਦੇਖੀ, ਵੀ ਪੀਨੀ ਪਤਾਰਾ ਤੇ ਵਾਹਿਗੁਰੂ ਸੀਚੇਵਾਲ ਤਿੰਨ ਕਲੱਬਾਂ ਤੋਂ ਪੈਸੇ ਲੈ ਕੇ ਮੁੱਕਰ ਗਏ। ਤਿੰਨ ਕਲੱਬਾਂ ਦਾ ਕੱਲਾ ਕੱਲਾ ਇੱਥੇ ਆ ਕੇ ਦੱਸੇ ਵੀ ਸਾਨੂੰ ਕਿਹੜੇ ਅਕਾਊਂਟ 'ਚ ਪੈਸੇ ਪਾਏ। ਤੁਹਾਡੀ ਤਿੰਨਾਂ ਕਲੱਬਾਂ 'ਚੋਂ ਇੱਕ ਕਲੱਬ ਨਾਲ ਵੀ ਗੱਲ ਹੋਈ ਹੋਵੇ ਵੀ ਹਾਂ ਅਸੀਂ ਤੁਹਾਡੇ ਨਾਲ ਖੇਡਾਂਗੇ, ਤੁਸੀਂ ਸਾਨੂੰ ਇੰਨੇ ਪੈਸੇ ਪਾਏ। ਤਿੰਨਾਂ ਕਲੱਬਾਂ 'ਚੋਂ ਕਿਸੇ ਇੱਕ ਬੰਦੇ ਨਾਲ ਨਹੀਂ ਗੱਲ ਹੋਈ।
ਭਾਜੀ ਆ ਯਾਰ ਸਾਰਾ ਕਰਦੇ ਆ, ਆਪਦਾ ਖਾਂਦੇ ਆ, ਫੀਸਾਂ ਤਾਰਦੇ ਆ, ਕਿਸੇ ਦੇ ਕਿੱਦਾਂ ਕਦੋਂ ਖੇਡੀਏ ਹਨਾ? ਜੇ ਕਿਸੇ ਨਾਲ ਸਾਡੀ ਗੱਲ ਹੋਈ, ਪੈਸੇ ਪਾਏ ਆ, ਫੇਰ ਜ਼ਿੰਮੇਦਾਰ ਵਾਂ। ਸਾਰੇ ਲੋਕ ਭਾਵੇਂ ਜਿਹੜੇ ਸੌਰੀ ਮਕਾਨ।
Canberra Kabaddi club, Brimbank Kabaddi club, Kings, ਤਿੰਨਾਂ ਕਲੱਬਾਂ ਨੇ ਆ ਕੇ ਉਧਰ ਰਲ ਕੇ 100-150 ਬੰਦਿਆਂ ਨਾਲ ਬਦਮਾਸ਼ੀ ਕੀਤੀ। 100 ਬੰਦਾ ਆਇਆ ਗੱਡੀ ਵਿੱਚ, ਬਾਹਰ ਆਓ। ਮੇਰੇ ਤੋਂ ਕੱਲੇ ਕੱਲੇ ਪ੍ਰੂਫ ਹੈ, ਵੀਡੀਓ ਪਈ ਆ ਜੀ, ਤੁਸੀਂ ਸਾਰਿਆਂ ਨੇ ਦੇਖਣੀ ਆ ਤਾਂ ਵੀਡੀਓ ਤੇ ਦੇਖ ਸਕਦੇ ਆ।
ਇਹ ਕਿਤੇ ਗੱਲ ਵੀ ਨਹੀਂ ਕਰਨ ਦਿੰਦੇ ਇੱਥੇ, ਇਹ ਗੱਲ ਵੀ ਨਹੀਂ ਕਰਨ ਦਿੰਦੇ, ਗੱਲ ਤਾਂ ਕਰਨ ਦੇਣ ਪੂਰੀ ਹਨਾ। ਪਲੇਅਰ ਆਪਦਾ ਕਰਦਾ, ਆਪਦਾ ਧਮਕੀਆਂ ਦੇਈ ਜਾਂਦੇ ਆ। ਜੇ ਤੁਸੀਂ ਗਰਾਊਂਡ ਤੇ ਗਏ, ਤੁਸੀਂ ਆਪ ਜ਼ਿੰਮੇਵਾਰ ਆ, ਤੁਹਾਡੇ ਮਗਰ ਪਿੰਡ ਦੇ ਵੀ ਜ਼ਿੰਮੇਵਾਰ ਆ। ਇਹ ਕਿਹੜੀ ਗੱਲ ਹੋਈ, ਦੱਸੋ?
ਵੀਡੀਓ ਚਲਾ ਵੀ ਉੱਤੇ। ਇਹ ਨਹੀਂ ਉਸਤਾਦ, ਜਿਹੜੀ ਕੱਲ ਆ, ਸਾਡਾ ਇੱਥੋਂ ਬਾਹਰ ਚਲੇ ਗਏ, ਕੌਣ ਰਿਸਪੌਂਸੀਬਲ ਆ?
ਜਿਹੜੀ 5-7 ਸਾਲ Kabaddi ਮਾੜੀ ਖੇਡੀ, ਚੰਗੀ ਖੇਡੀ, ਉਹਦੇ ਤੇ ਜਲੂਸ।
ਕੱਲ ਦਾ ਇਹਨਾਂ ਨੇ ਤਾਂ ਰਲ ਕੇ ਲਾਤਾ ਨਾ ਸਾਡੇ ਤੇ। ਉਹ ਕਲੱਬ ਤੋਂ ਪੈਸੇ ਵਿਦ ਪ੍ਰੂਫ ਲੈ ਕੇ ਆਵੇ, ਹਾਂ ਅਸੀਂ ਇਹਨਾਂ ਦੋਨਾਂ ਨੂੰ ਆਹ ਆਈਡੀਆਂ ਤੇ ਪੈਸੇ ਪਾਏ ਆ।
ਪਾਈ ਹੋਵੇ।
ਹੈਲੋ, ਦਰਸ਼ਕ ਵੀਰਾਂ ਨੂੰ ਗੁਜ਼ਾਰਿਸ਼ ਹੈ।